ਇਹ ਦੇਖੋ, ਹੁਣ ਇਹ ਆਪਾਂ ਕਣਕ ਧੋਈ ਹੈ ਜੇ, ਘੰਟਾ ਡੇਢ ਹੋਇਆ ਤੇ ਇੱਧਰ ਬੱਦਲ ਕਿੰਨਾ ਆ ਗਿਆ ਚੜ੍ਹ ਕੇ। ਕਿੰਨੇ ਦਿਨਾਂ ਧੁੱਪ ਨਿਕਲਦੀ ਪਈ ਸੀ, ਅੱਜ ਸਵੇਰੇ ਵੀ ਧੁੱਪ ਨਿਕਲੀ ਸੀ, ਮੈਂ ਕਣਕ ਧੋ ਦਿੱਤੀ। ਅੱਜ ਇੰਨਾ ਬੱਦਲ ਆ ਗਿਆ ਚੜ੍ਹ ਕੇ। ਹੁਣ ਚੱਕ ਕੇ ਅੰਦਰ ਰੱਖਦੇ ਆ ਇਹਨੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ Navdeep lifestyle channel ਤੇ ਸਵਾਗਤ ਹੈ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਇਹ ਬਾਹਰ ਬੱਦਲਵਾਈ ਕਿੰਨੀ ਬਣੀ ਹੈ, ਕਣੀਆਂ ਵੀ ਲੱਗ ਗਈਆਂ ਨਿੱਕੀ ਨਿੱਕੀਆਂ। ਜੀ ਆਪਾਂ ਰੋਟੀ ਬਣਾ ਲਈਏ। ਰੋਟੀ ਖਾ ਕੇ ਆਪਾਂ ਲੱਗੇ ਭਾਂਡੇ ਧੋਣ। ਭਾਂਡੇ ਮਾਂਜਾਂਗੇ ਆਪਾਂ। ਜੀ, ਇੱਥੇ ਆਪਾਂ ਭਾਂਡੇ ਭੁੰਡੇ ਮਾਂਜ ਕੇ ਤੇ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ, ਤੇ ਆਪਾਂ ਲੱਗੇ ਸੀ ਰਸੋਈ ਦੀ ਸਫਾਈ ਕਰਨ ਵਾਸਤੇ। ਅੱਜ ਮੌਸਮ ਠੀਕ ਹੈ, ਬਾਹਰ ਮੀਂਹ ਲੱਗਿਆ ਥੋੜ੍ਹਾ ਥੋੜ੍ਹਾ। 2-3 ਦਿਨ ਬਹੁਤ ਜ਼ਿਆਦਾ ਗਰਮੀ ਪਈ, ਅੱਜ ਨਹੀਂ ਹੈਗੀ ਇੰਨੀ। ਲਓ ਜੀ, ਆਪਾਂ ਦੁੱਧ ਗਰਮ ਕਰ ਲਿਆ ਕੋਲ, ਰੋਟੀ ਪਾਣੀ ਬਣਾ ਲਿਆ, ਖਾ ਲਏ, ਭਾਂਡੇ ਵੀ ਮਾਂਜ ਲਏ ਤੇ ਕਿਰਨ ਲਾ ਰਹੀ ਝਾੜੂ ਤੇ ਆਪਾਂ ਲਾਨੇ ਪੋਚਾ ਤੇ ਕੰਮ ਕਰਦੇ ਹਾਂ ਖਤਮ। ਅੱਜ ਬਹੁਤ ਲੇਟ ਹੋ ਗਿਆ ਕੰਮ।
ਲਓ ਜੀ, ਦੁੱਧ ਗਰਮ ਕਰ ਲਿਆ ਆਪਾਂ ਨੇ, ਭਾਂਡੇ ਵੀ ਮਾਂਜ ਲਏ। ਅੱਜ ਥੋੜ੍ਹਾ ਕੰਮ ਲੇਟ ਹੋ ਗਿਆ ਸੀ, ਇਸ ਲਈ ਫਟਾਫਟ ਕੀਤਾ ਹੁਣ ਰੋਟੀ ਬਣਾ ਕੇ। ਅੱਜ ਸਕੂਲ ਨਹੀਂ ਗਈ ਸੀ ਕਿਰਨ। ਇਹ ਲਾ ਰਹੀ ਝਾੜੂ। ਬਾਹਰ ਮੀਂਹ ਆ ਗਿਆ, ਦਾਣੇ ਚੱਕ ਕੇ ਅੰਦਰ ਰੱਖੇ। ਫਿਰ ਬਸ ਧੁੱਪ ਜਿਹੀ ਨਿਕਲਦੀ ਆਂਦੀ ਬਾਹਰ। ਠੀਕ ਹੈ, ਆਜੋ। ਲਓ ਜੀ, ਆਪਾਂ ਬਣਾਉਂਦੇ ਹਾਂ ਕੜ੍ਹੀ ਤੇ ਤੜਕਾ ਚੀਰ ਲਈਏ, ਫਿਰ ਲਾਉਂਦੇ ਹਾਂ ਜੀ ਤੜਕਾ। ਲਓ ਜੀ, ਆਪਾਂ ਬਣਾਉਂਦੇ ਕੜ੍ਹੀ, ਤੜਕਾ ਆਪਾਂ ਚੀਰ ਲਿਆ ਤੇ ਕੜਾਹੀ ਰੱਖ ਦਿੱਤੀ। ਅੱਜ ਦੁਪਹਿਰੇ ਆ ਕੇ ਬੱਚਿਆਂ ਨੇ ਸਕੂਲ ਤੋਂ ਰੋਟੀ ਖਾਧੀ ਨਹੀਂ, ਬਸ ਦਿਲ ਨਹੀਂ ਕੀਤਾ। ਜਦੋਂ ਲੰਚ ਹੁੰਦਾ, ਨਾਲ ਹੀ ਛੁੱਟੀ ਹੋ ਜਾਂਦੀ ਹੈ, ਉਸ ਤੋਂ ਬਾਅਦ ਘਰ ਆ ਕੇ ਭੁੱਖ ਨਹੀਂ ਲੱਗਦੀ। ਹੁਣ ਟਿਊਸ਼ਨ ਗਏ ਨੇ, ਫਿਰ ਆ ਕੇ ਹੁਣ ਭੁੱਖ ਲੱਗ ਜਾਏਗੀ। ਮੈਂ ਚਲੋ ਉਹਨਾਂ ਦੇ ਆਉਣ ਤੱਕ ਜਲਦੀ ਜਲਦੀ ਆਪਾਂ ਬਣਾ ਲੈਂਦੇ ਹਾਂ, ਫਿਰ ਉਹ ਛੋਟੀ ਕਾਹਲੀ ਪੈ ਜਾਂਦੀ ਰੋਟੀ ਨੂੰ। ਕੜ੍ਹੀ ਵੀ ਲੱਸੀ ਦੀ ਸਵਾਦ ਬਣਦੀ ਹੈ, ਦਹੀਂ ਦੀ ਨਹੀਂ ਇੰਨੀ ਸਵਾਦ ਬਣਦੀ ਹੈ। ਖੱਟੀ ਲੱਸੀ ਹੈ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਇਹ ਆਪਾਂ ਥੋੜ੍ਹੇ ਜਿਹੇ ਮਸਾਲੇ ਰੱਖੇ ਨੇ, ਜੀਰਾ ਤੇ ਮੇਥੀ ਦਾਣਾ, ਤੇਜ ਪੱਤਾ ਤੇ ਲਾਲ ਮਿਰਚ। ਚਲੋ ਜੀ, ਆਪਾਂ ਲਾਉਂਦੇ ਤੜਕਾ। ਤੜਕਾ ਧੋ ਕੇ ਰੱਖ ਲਿਆ ਆਪਾਂ।
ਜੀ, ਆਲੂ ਪਿਆਜ਼ ਹੋ ਗਏ ਆਪਣੇ ਤੇ ਆਪਾਂ ਪਾਤੇ ਟਮਾਟਰ ਵਿੱਚ। ਫਿਰ ਲੱਸੀ ਪਾ ਲਈ।
ਲਓ ਜੀ, ਕੜ੍ਹੀ ਨੂੰ ਆਪਾਂ ਲਾਤਾ ਤੜਕਾ, ਇਹ ਹੌਲੀ ਹੌਲੀ ਰਿੱਝੇਗੀ। ਇਹਨੂੰ ਉੱਤੋਂ ਢੱਕ ਦਿੰਨੇ ਆਂ। ਥੋੜ੍ਹੇ ਜਿਹੇ ਚਾਵਲ ਬਣਾਵਾਂਗੇ। ਚਾਵਲ ਇੱਕ ਸਲਾਹ ਵੀ ਨਾ ਬਣਾਈਏ, ਬੱਚਿਆਂ ਨੂੰ ਖੰਘ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਤੇ ਆਪਾਂ ਰੋਟੀ ਬਣਾਉਂਦੇ ਹਾਂ, ਆਟਾ ਗੁੰਨ ਲੈਂਦੇ ਹਾਂ। ਚਾਵਲ ਪਏ ਨੇ ਥੋੜ੍ਹੇ ਜਿਹੇ ਤੇ ਸਰ ਜੇਗਾ ਤੇ ਆਪਾਂ ਰੋਟੀ ਪਕਾਵਾਂਗੇ, ਆਟਾ ਗੁੰਨ ਲਈਏ। ਜੀ, ਕੜ੍ਹੀ ਵੀ ਆਪਣੀ ਰਿੱਝਣ ਲੱਗ ਗਈ। ਤੇ ਆਟਾ ਆਪਾਂ ਨੇ ਗੁੰਨ ਕੇ ਰੱਖ ਲਿਆ। ਭਾਂਡੇ ਵੀ ਮਾਂਜ ਲਏ, ਜਿਹੜੇ ਕੋਲ ਕਾਫੀ ਸਾਰੇ ਭਾਂਡੇ ਹੋ ਜਾਂਦੇ ਨੇ ਮਾਂਜਣ ਵਾਲੇ, ਉਹ ਵੀ ਆਪਾਂ ਮਾਂਜ ਲਏ। ਤੇ ਟੀਵੀ ਚਲਾਉਂਦੇ ਆਪਾਂ ਬਾਬਾ ਜੀ। ਬਾਹਰ ਹਨੇਰਾ ਹੋ ਗਿਆ। ਕਣਕ ਆਪਾਂ ਸਵੇਰੇ ਧੋਈ ਸੀ, ਫਿਰ ਬਾਰਿਸ਼ ਲੱਗ ਗਈ ਉਸ ਤੋਂ ਬਾਅਦ, ਤੇ ਫਿਰ ਅੰਦਰ ਰੱਖਤੀ, ਫਿਰ 3 ਕੁ ਵਜੇ ਬਾਹਰ ਕੱਢੀ, ਹੁਣ ਇਕੱਠੀ ਕਰ ਦਿੱਤੀ ਹੈ। ਇਹਨੂੰ ਫਿਰ ਚੱਕ ਕੇ ਅੰਦਰ ਕਰਦੇ ਆ, ਮਤਲਬ ਰਾਤ ਨੂੰ ਫਿਰ ਕਣੀਆਂ ਨਾ ਆ ਜਾਣ, ਫਿਰ ਔਖਾ ਹੋ ਜਾਂਦਾ। ਤੇ ਬਾਬਾ ਜੀ ਦਾ ਪਾਠ ਲੱਗਿਆ ਗੁਰਦੁਆਰਾ ਸਾਹਿਬ ਰਹਿਰਾਸ ਦਾ। ਚਲੋ ਜੀ, ਅੱਜ ਵਾਲੇ ਵਲੌਗ ਦੇ ਐਂਡ ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਬਾਏ ਬਾਏ ਜੀ।